ਜਲੰਧਰ ਦੇ ਵਿੱਚ ਇੱਕ ਵਾਰ ਫਿਰ ਤੋਂ ਹੰਗਾਮਾ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਜਲੰਧਰ ਦੇ ਪੋਸ਼ ਇਲਾਕੇ ਵਿੱਚ ਸਥਿਤ ਇੱਕ ਨਾਮੀ ਇੰਟਰਨੈਸ਼ਨਲ ਬ੍ਰਾਂਡ ਦੇ ਨਾਮ ਤੇ ਬਣੇ ਰੈਸਟੋਰੈਂਟ ਦੇ ਵਿੱਚ ਇੱਕ ਗ੍ਰਾਹਕ ਖਾਣਾ ਖਾਣ ਲਈ ਆਉਂਦਾ ਹੈ ਤੇ ਉਸ ਦਾ ਆਰੋਪ ਹੈ ਕਿ ਕੋਲਡ ਡਰਿੰਕ ਦੇ ਵਿੱਚ ਜਿਹੜੀ ਆਈਸ ਪਾਈ ਹੋਈ ਸੀ, ਉਸ ਦੇ ਵਿੱਚੋਂ ਦੀ ਕੀੜੇ ਨਿਕਲੇ ਨੇ। ਹਾਲਾਂਕਿ ਉਸ ਦੇ ਵੱਲੋਂ ਇਸ ਦੀ ਸ਼ਿਕਾਇਤ ਉੱਥੇ ਦੇ ਕੰਮ ਕਰਨ ਵਾਲੇ ਕਰਮੀਆਂ ਨੂੰ ਵੀ ਕੀਤੀ ਗਈ ਹੈ, ਪਰ ਤੁਹਾਨੂੰ ਦੱਸ ਦਈਏ ਕਿ ਕਾਫੀ ਹੰਗਾਮਾ ਮਾਡਲ ਟਾਊਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਟੈਕੋ ਬੈਲ ਨਾਮ ਦੇ ਇੱਕ ਰੈਸਟੋਰੈਂਟ ਦੇ ਵਿੱਚ ਗ੍ਰਾਹਕ ਜਦੋਂ ਖਾਣਾ ਖਾਣ ਦੇ ਲਈ ਆਉਂਦਾ ਹੈ ਤਾਂ ਉਸ ਦੀ ਕੋਲਡ ਡਰਿੰਕ ਦੇ ਵਿੱਚੋਂ ਦੀ ਕੀੜੇ ਨਿਕਲਦੇ ਨੇ। ਦੱਸ ਦਈਏ ਕਿ ਗ੍ਰਾਹਕ ਦਾ ਨਾਮ ਗਗਨ ਹੈ ਤੇ ਉਸ ਦਾ ਕਹਿਣਾ ਹੈ ਕਿ ਪਿਛਲੇ ਤਿੰਨ ਸਾਲ ਤੋਂ ਇਸ ਰੈਸਟੋਰੈਂਟ ਦੇ ਵਿੱਚ ਆ ਕੇ ਅਕਸਰ ਹੀ ਖਾਣਾ ਖਾਂਦਾ ਹੈ, ਪਰ ਅਚਾਨਕ ਅੱਜ ਇਸ ਰੈਸਟੋਰੈਂਟ ਦੇ ਵਿੱਚ ਜਦੋਂ ਆਪਣੇ ਭਰਾ ਦੇ ਨਾਲ ਕੁਝ ਖਾਣ ਦੇ ਲਈ ਆਇਆ ਤਾਂ ਉਹਨਾਂ ਦੀ ਕੋਲਡ ਡਰਿੰਕ ਦੇ ਵਿੱਚੋਂ ਦੀ ਕੀੜੇ ਨਿਕਲੇ ਨੇ। ਹਾਲਾਂਕਿ ਉਸ ਦੇ ਵੱਲੋਂ ਕਰਮੀਆਂ ਦੇ ਕੋਲੋਂ ਸ਼ਿਕਾਇਤ ਤਾਂ ਕੀਤੀ ਗਈ ਹੈ, ਪਰ ਤੁਸੀਂ ਵੀ ਇਹ ਖੁਦ ਵੇਖ ਸਕਦੇ ਹੋ ਕਿ ਜੋ ਆਈਸ ਬਣਦੀ ਹੈ ਉਹ ਕਿਸ ਤਰੀਕੇ ਦੇ ਨਾਲ ਜਿਹੜੀ ਬਣਾਈ ਜਾਂਦੀ ਹੈ, ਕਿੰਨੇ ਅਨਹਾਈਜੀਨ ਤਰੀਕੇ ਦੇ ਨਾਲ ਬਣਾਈ ਜਾਂਦੀ ਹੈ ਤੇ ਕਿੰਜ ਤੁਸੀਂ ਵੇਖੋ ਕਿ ਇਹ ਰੈਸਟੋਰੈਂਟਾਂ ਵਾਲੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ। ਇਸ ਪੂਰੀ ਵੀਡੀਓ ਦੇ ਬਾਰੇ ਤੁਹਾਡਾ ਕੀ ਕੁਝ ਕਹਿਣਾ, ਉਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।
ਭਾਈ ਆਪਣਾ ਕੀ ਗੱਲ ਕੀ ਹੋਈ ਭਾਈ ਅਸੀਂ?
ਦਰਪਨ। ਸਰ, ਅੱਜ ਮੈਂ ਆਪਣੇ ਕਜ਼ਨ ਨਾਲ ਖਾਣਾ ਖਾਣ ਆਇਆ ਸੀ ਇੱਥੇ ਟਾਕੋ ਬੈਲ ਤੇ ਆਪਣੀ ਮੀਲ ਕਰਾਈ ਹੈ। ਅਸੀਂ ਫੂਡ ਇਨਟੇਕ ਕੀਤਾ। ਜਦੋਂ ਕੋਲਡ ਡਰਿੰਕ ਪੀਤੀ, ਪਹਿਲਾਂ ਤਾਂ ਮੇਰੇ ਗਲਾਸ 'ਚ ਕੀੜੇ ਨਿਕਲੇ, ਜਿਹਦੇ 'ਚੋਂ ਮੈਂ ਇਗਨੋਰ ਕਰਤਾ ਕਿ ਉੱਡ ਕੇ ਆ ਗਿਆ ਹੋਏਗਾ। ਤੇ then second time ਜਦੋਂ ਬ੍ਰਦਰ ਪੀ ਰਿਹਾ, ਉਹਦੀ ਆਈਜ਼ ਦੇ ਨਾਲ ਵੀ ਕੀੜੇ ਲੱਗੇ ਹੋਏ ਆ ਤੇ ਉਹਦੇ ਮਾਊਥ 'ਚ ਵੀ ਕੀੜਾ ਇੱਕ ਸਟ੍ਰੋ ਪਾਈਪ ਦੇ ਥਰੂ ਗਿਆ।
ਹੂੰ
ਤੇ ਜਦੋਂ ਅਸੀਂ ਇਹਨਾਂ ਦੇ ਕਲਾਇੰਟ, ਇਹਨਾਂ ਦੇ ਸਰਵੈਂਟ ਨੂੰ ਦਿਖਾਇਆ, ਉਹ ਸਾਨੂੰ ਅੱਗੋਂ ਬਲੇਮ ਕਰ ਰਿਹਾ ਕਿ ਨਹੀਂ, ਇਹ ਕੁਝ ਵੀ ਪਾਰਟੀਕਲ ਹੈ, ਬਲੈਕ ਪਾਰਟੀਕਲ ਉੱਡ ਕੇ ਆ ਗਿਆ। ਅਸੀਂ ਉਹਨਾਂ ਨੂੰ ਦਿਖਾਇਆ ਬਕਾਇਦਾ ਫੋਟੋ ਕਲਿੱਕ ਕਰਕੇ, ਜ਼ੂਮ ਕਰਕੇ ਕਿ ਨਹੀਂ, ਇਹ ਬਲੈਕ ਪਾਰਟੀਕਲ ਨਹੀਂ ਹੈਗਾ, ਇਹ ਕੀੜਾ ਹੈ।
ਹੂੰ
ਉਹ ਡਿਨਾਈ ਕਰਦੇ ਰਹੇ। Then after and ਤੇ ਆ ਕੇ ਉਹ ਕਹਿ ਰਹੇ ਸਾਨੂੰ ਕਿ ਅਸੀਂ ਤੁਹਾਨੂੰ ਇਹਦਾ ਰਿਫੰਡ ਕਰ ਦਿੰਦੇ ਆ ਜਾਂ ਤੁਹਾਨੂੰ ਅਸੀਂ ਐਕਸਚੇਂਜ ਕਰਕੇ ਦੇ ਦਿੰਦੇ ਆ, ਜੋ ਕਿ ਇਹਨਾਂ ਦੇ ਬਰਫ ਦੇ ਵਿੱਚ ਵੀ ਨਿਕਲਿਆ ਔਰ ਕੋਲਡ ਡਰਿੰਕ 'ਚ ਵੀ ਨਿਕਲਿਆ।
ਹੂੰ ਹੂੰ
ਅਸੀਂ ਇਹਨਾਂ ਦੀ ਕੰਪਲੇਂਟ ਕਰਨਾ ਚਾਹੁੰਦੇ ਆ ਕਿ ਇਹ ਸਿਹਤ ਨਾਲ ਖ- ਅਹ ਖਿਲਵਾੜ ਕਰਦੇ, ਇਹ ਨਹੀਂ ਹੋਣਾ ਚਾਹੀਦਾ।
ਹੂੰ
ਇੰਟਰਨੈਸ਼ਨਲ ਬ੍ਰਾਂਡ ਹੈ।
ਫੂਡ ਲਿਆ ਕੀ ਕੀ ਸੀ ਤੁਸੀਂ ਖਾਣ ਨੂੰ?
ਅਸੀਂ ਇਹਨਾਂ ਦੀ ਮੀਲ ਲਿੱਤੀ ਸੀਗੀ ਸਰ, ਜਿੰਨਾ ਚ ਇੱਕ ਟਾਕੋ ਸੀਗਾ, ਇੱਕ ਫਰਾਈ ਸੀਗੀ ਔਰ ਇੱਕ ਪੈਪਸੀ ਸੀਗੀ ਇਹਨਾਂ ਦੀ।
ਹੂੰ ਕੀ ਕੀ ਸੀਗਾ ਉਹਦੇ ਵਿੱਚ? ਹੂੰ ਕਿਹੜੀ ਜਗ੍ਹਾ ਜੀ ਇਹ ਸਟੋਰ ਜਿਹੜਾ ਵੀ ਦੱਸੋ।
ਇਹ ਟਾਕੋ ਬੈਲ ਆ ਮਾਡਲ ਟਾਊਨ ਦੇ ਵਿੱਚ। ਇਹ ਇੰਟਰਨੈਸ਼ਨਲ ਬ੍ਰਾਂਡ ਹੈ। ਇੰਟਰਨੈਸ਼ਨਲ ਨਾਮ ਦੇ ਇਹ ਦੇਖ ਲਓ, ਇਹ ਸਭ ਕੁਝ ਚੱਲਦਾ ਇਹਨਾਂ ਦਾ।
ਅਖੀਰ ਦੇ ਵਿੱਚ ਕੀ ਕਹਿਣਾ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਜਿਹੜੇ ਲੋਕੀ ਇੱਥੇ ਆ ਕੇ ਫੂਡ ਲੈਂਦੇ ਆ?
ਹਾਈਜੀਨਿਕ ਨਾਮ ਤੇ ਇਹਨਾਂ ਦਾ ਕੁਝ ਵੀ ਨਹੀਂ ਹੈਗਾ। ਮੈਂ ਇਹੀ ਕਹੂੰਗਾ ਕਿ ਇੱਥੇ ਨਾ ਆਓ। ਮੈਂ ਇਹਨਾਂ ਦਾ ਤਿੰਨ ਸਾਲ ਪੁਰਾਣਾ ਕਸਟਮਰ ਹਾਂ। ਇਹਨਾਂ ਨੇ ਇੱਦਾਂ ਕੀਤਾ ਹੈ, ਮੈਂ ਤਾਂ ਕਦੀ ਵੀ ਟਰਸਟ ਨਹੀਂ ਕਰਾਂਗਾ। ਅੰਦਰ ਮੱਖੀਆਂ ਉੱਡ ਰਹੀ ਹੈ।
ਗਲਤੀ ਕਿਹਦੀ ਦੇਖਦੇ ਹੋ, ਬ੍ਰਾਂਡ ਦੀ ਦੇਖਦੇ ਹੋ ਜਾਂ ਵਰਕਰਾਂ ਦੀ?
ਦੇਖੋ ਜੀ, ਬ੍ਰਾਂਡ ਵੱਲੋਂ ਜੇ ਹੋਇਆ ਤੇ ਇਹਨਾਂ ਵੱਲੋਂ ਵੀ ਗਲਤੀ ਹੈ, ਬ੍ਰਾਂਡ ਦੀ ਵੀ ਗਲਤੀ ਹੈ, ਕਿਉਂਕਿ ਟਰਮ ਕੰਡੀਸ਼ਨ ਇਹ ਨਹੀਂ ਪੂਰੇ ਕਰਦੇ।
ਹੂੰ ਹੂੰ
ਹੂੰ
ਮੈਂ ਤਾਂ ਇਹਨਾਂ ਦੀ ਗਲਤੀ ਹੀ ਕੱਢੂੰਗਾ। ਇਹਨਾਂ ਨੇ ਆਪਣੇ ਮੈਨੇਜਰ ਨੂੰ ਵੀ ਫੋਨ ਕੀਤਾ ਕੰਟੀਨਿਊਸਲੀ, ਉਹ ਵੀ ਨਹੀਂ ਆ ਰਹੇ।
ਹੂੰ।
ਮੇਰੇ ਕੋਲ ਫੋਟੋਜ਼ ਵੀ ਹੈ, ਜੇ ਕਹਿੰਦੇ ਮੈਂ ਤੁਹਾਨੂੰ ਫੋਟੋਜ਼ ਦਿਖਾ ਦਿੰਦਾ।
ਹੂੰ okay।
Bureau report, on point.